ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਵਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਦੁਪਹਿਰ ਦਾ ਟਾਈਮ ਹੈ ਜੀ ਹੁਣ। ਅੱਜ ਮੈਂ ਬਣਾਉਂਗੀ ਸੈਂਡਵਿਚ। ਇੱਧਰ ਰੱਖੇ ਨੇ ਜੀ ਆਪਾਂ ਆਲੂ ਉਬਾਲਣ। ਤੇ ਅੱਗੇ ਤਾਂ ਬਣਾਉਂਦੀ ਹੁੰਦੀ ਸੀ ਜੀ ਮੈਂ ਤਵੇ ਤੇ ਸੈਂਡਵਿਚ, ਤੇ ਅੱਜ ਮੈਂ ਮਸ਼ੀਨ 'ਚ ਬਣਾਉਂਗੀ। ਮਸ਼ੀਨ ਆਪਦੀ ਸੈਂਡਵਿਚ ਬਣਾਉਣ ਵਾਸਤੇ, ਤੇ ਇਹਦੇ ਵਿੱਚ ਬਣਾਉਂਗੀ ਜੀ ਮੈਂ। ਇਹ ਆਪਦੇ ਆਪ ਹੀ ਕੱਟ ਪੀਸ ਕਰ ਦਿੰਦੀ ਹੈ। ਜਦੋਂ ਇਹਦੇ ਵਿੱਚ ਰੱਖ ਦਿੰਦੇ, ਇਹਦੇ ਬਣ ਜਾਂਦੇ ਨੇ ਨਾ, ਆਪ ਹੀ ਕੱਟ ਦਿੰਦੀ ਹੈ ਇਹਨਾਂ ਨੂੰ ਇਹ। ਤੇ ਇੱਧਰ ਮੈਂ ਰੱਖਦੀ ਹਾਂ ਜੀ ਚਾਹ। ਇੱਧਰ ਮੈਂ ਰੱਖਤੀ ਚਾਹ। ਮੈਂ ਪਿਆਜ਼ ਪਾਵਾਂਗੇ ਇਹਦੇ ਵਿੱਚ ਆਪਾਂ। ਅੱਗੇ ਵਾਸਤੇ ਕੱਢ ਲਏ ਜੀ ਆਪਾਂ। ਕੱਲਾ ਲੂਣ ਪਾਵਾਂਗੇ ਇਹਦੇ ਵਿੱਚ। ਇਹਦੇ ਵਿੱਚ ਮੈਂ ਪਾਉਂਗੀ ਮਿਰਚ ਸਾਰਾ, ਤੇ ਹਲਦੀ, ਨੂਣ, ਜੀਰਾ, ਮਿਰਚ ਪਾ ਲਿਆ ਜੀ। ਪਾਉਂਗੀ ਇਹਦੇ ਵਿੱਚ ਮੈਂ ਸੌਸ, ਕਿਉਂਕਿ ਸੌਸ ਨਾਲ ਬਹੁਤ ਵਧੀਆ ਟੇਸਟੀ ਬਣ ਜਾਂਦੇ ਨੇ ਵਿੱਚ ਸੌਸ ਪਾ ਕੇ। ਇਹ ਇੱਕ ਪੈਕਟ ਆਪਾਂ ਬ੍ਰੈਡਾਂ ਦਾ, ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਰਿਆਂ ਨੂੰ ਪਾ ਕੇ ਇੱਕ ਥਾਲ 'ਚ ਰੱਖ ਲੂੰਗੀ। ਉਸ ਤੋਂ ਬਾਅਦ ਨਾਲ ਨਾਲ ਬਣਾਈ ਜਾਵਾਂਗੇ। ਐਂ ਪਾ ਕੇ ਰੱਖ ਲੈਣੀ ਹੈ ਜੀ, ਉੱਪਰ ਰੱਖ ਲੈਣੀ ਹੈ। ਤੇ ਇਹਦੇ ਉੱਪਰ ਫਿਰ ਆਪਾਂ ਲਾਵਾਂਗੇ ਦੇਸੀ ਘਿਓ। ਜਿਹੜਾ ਮਰਜ਼ੀ ਲਾ ਲਓ, ਫਾਰਮ ਵੀ ਲਾ ਲਓ, ਮੈਂ ਦੇਸੀ ਘਿਓ ਲਾ ਕੇ ਰੱਖੂ ਪਾ ਪਾ ਕੇ ਸਾਰਿਆਂ 'ਚ। ਲਓ ਜੀ, ਸਾਰੇ ਮੈਂਨੇ ਪਾ ਕੇ ਰੱਖ ਲਏ ਨੇ ਇਹਦੇ ਵਿੱਚ। ਤੇ ਹੁਣ ਮੈਂ ਲਾਉਣੀ ਮਸ਼ੀਨ। ਸੋ ਚੱਲ ਪਈ। ਮੈਂਨੇ ਮਸ਼ੀਨ ਦੇ ਵਿੱਚ ਪਾਤੀ ਜੀ ਘਿਓ ਲਾ ਕੇ। ਤੇ ਹੁਣ ਜਦੋਂ ਇਹ ਰੈੱਡ ਹੈਗੀ, ਇਹ ਗ੍ਰੀਨ ਹੋ ਜੂਗੀ। ਇਹ ਮੇਰੀ ਆਂਡੀ ਸਾਈਜ਼ ਨੇ ਕੱਢਤੀ ਇਹਦੇ ਵਿੱਚੋਂ। ਤੇ ਜਦੋਂ ਗ੍ਰੀਨ ਆ ਗਈ ਨਾ ਇਹਦੇ ਉੱਪਰ, ਉਦੋਂ ਇਹ ਬਣ ਜਾਣਗੇ ਬਸ। ਖਾਣੇ ਇਸ ਨੂੰ। ਦੇਖੋ ਜੀ, ਬਣ ਗਏ ਨੇ। ਦੋਹੇ ਆਂਡੀਆਂ ਦਿਖਾਤੀਆਂ। ਪਹਿਲਾਂ ਇਹ ਹੈ ਨਹੀਂ ਸੀ, ਇਕੱਲੀ ਰੈੱਡ ਵਾਲੀ ਸੀ, ਤੇ ਹੁਣ ਇਹ ਵੀ ਹੋ ਗਈ। ਪਹਿਲਾਂ ਇਹਦੇ ਵਿੱਚ ਗ੍ਰੀਨ ਸੀਗੀ, ਇਹ ਕੱਢਤੀ, ਤੇ ਹੁਣ ਦੋਹੇ ਆਂਡੀਆਂ ਹੋ ਗਈਆਂ, ਦਾ ਮਤਲਬ ਇਹ ਦੋਹੇ ਬਣ ਗਏ।
ਦੇਖੋ ਜੀ, ਕਿੰਨੇ ਵਧੀਆ ਬਣ ਗਏ ਸੈਂਡਵਿਚ, ਕਿੰਨੇ ਵਧੀਆ ਲੱਗ ਰਹੇ ਨੇ। ਦੇਖੋ, ਕੱਟੇ ਗਏ ਬਿਲਕੁਲ ਇਹ। ਬਸ ਇਹਦੇ 'ਚ ਮਾਰਨੀ ਮਾੜੀ ਜਿਹੀ ਆਪਾਂ ਗਰਦ ਮਾਰ ਸਕਦੇ ਹਾਂ, ਵੈਸੇ ਤਾਂ ਇਹ ਬਣ ਗਏ ਨੇ। ਚਿਮਟੇ ਦੀ ਹੈਲਪ ਨਾਲ ਚੱਕ ਲੈਂਦੀ ਹਾਂ। ਲਓ ਜੀ, ਦੇਖੋ। ਬਸ ਇਹਦੇ ਵਿੱਚ ਮਾੜੀ ਜਿਹੀ ਗਰਦ ਮਾਰਨੀ ਪਊ ਆਪਾਂ ਨੂੰ। ਲਓ ਜੀ, ਦੇਖੋ, ਦੇਖੋ ਜੀ, ਕਿੰਨੇ ਵਧੀਆ ਬਣ ਗਏ। ਬਹੁਤ ਵਧੀਆ ਬਣਦੇ ਨੇ ਇਹਦੇ ਵਿੱਚ। ਲਓ, ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਬਣੇ ਨੇ। ਦੂਜੇ ਵੀ ਪਾਤੇ ਨੇਗੇ। ਹੁਣ ਦੇਖੋ, ਇੱਕ ਆਂਡੀ ਆ, ਫਿਰ ਇਹ ਦੋਹੇ ਮੱਚਣ ਲੱਗ ਜਾਣਗੇ ਜਦੋਂ ਇਹ ਬਣ ਗਏ। ਤੇ ਇੱਧਰ ਆਪਣੇ ਸੈਂਡਵਿਚ ਬਿਲਕੁਲ ਬਣ ਗਏ, ਦੇਖੋ ਕਿੰਨੇ ਵਧੀਆ ਲੱਗ ਰਹੇ ਨੇ। ਫਤਿਹ ਦਾ ਤਾਂ ਹੈਗਾ ਬਿਨਾਂ ਹਲਦੀ ਤੋਂ, ਇਕੱਲੇ ਨੂਣ ਵਾਲਾ। ਇਹਦੇ ਵਿੱਚ ਪਾ ਕੇ ਮੈਂ ਘਿਓ ਲਾ ਦਿੰਦੀ ਹਾਂ ਮੈਂ ਇਹਦੇ ਆਲੇ ਦੁਆਲੇ। ਜ਼ਿਆਦਾ ਲੋੜ ਨਹੀਂ ਹੈਗੀ ਇਹਦੇ ਵਿੱਚ ਰੱਖਣਾ, ਇਹ ਤਲੇ ਹੋਏ ਨਹੀਂ ਹੁੰਦੇ ਵੈਸੇ, ਵਧੀਆ ਨੇ ਇਹ। ਆਪਣੇ ਤਾਂ ਦੂਆ ਕੋਈ ਲਾਉਣੀ ਆ ਜੀ, ਮੈਸ ਹੈ ਬੱਚੇ ਵਾਲੇ ਤੇ ਦੇਸੀ ਲਾਤਾ ਆਪਾਂ ਨੇ। ਤੇ ਵਾਹਿਗੁਰੂ। ਇਹਦੇ ਵਿੱਚ ਆਪਾਂ ਹੁਣ ਦੁਬਾਰਾ ਹੋਰ ਧਰਤੇ ਤੇ ਓਨੇ ਟਾਈਮ 'ਚ ਜਿਹੜੇ ਭਾਂਡੇ ਨੇ ਜੀ ਮੈਂ ਇਹ ਮਾਂਜ ਲੈਂਦੀ ਹਾਂ ਤੇ ਇੰਨੇ ਟਾਈਮ 'ਚ ਇਹ ਬਣ ਰਹੇ ਨੇ। ਲਓ ਜੀ, ਆਹ ਵੀ ਬਣ ਗਏ।
ਲਓ ਜੀ, ਇਹ ਆਪਾਂ ਨੇ ਕੱਟ ਲਿਆ। ਦੋ ਆ ਰਹਿ ਗਏ ਤੇ ਦੋ ਇਹਦੇ ਵਿੱਚ ਪਾਏ ਹੋਏ ਨੇ, ਬਸ ਛੇ ਨੇ ਜੀ। ਸੇ ਕੱਢ ਲਈ ਆਪਾਂ ਨੂੰ, ਬਣ ਗਏ ਬਸ ਆਪਣੇ। ਹਾਂਜੀ, ਕਿਵੇਂ ਬਣੇ ਤੇ?
ਵਧੀਆ ਨੇ।
ਬਹੁਤ ਟੇਸਟੀ ਬਣੇ ਨੇ। ਸੌਸ ਆ ਜਾ। ਸੌਸ ਮੁੱਕ ਗਈ। ਖਾ ਕੇ ਹੁਣ ਟਿਊਸ਼ਨ ਤੇ ਵਗ ਜਾਓ, ਠੀਕ ਆ ਜੀ। ਕਿੰਨੀ ਕੈੜੀ ਧੁੱਪ ਹੈਗੀ, ਟਾਈਮ 2:30 ਵਜੇ ਦਾ ਹੈਗਾ। ਦੇਖੋ ਕਿੰਨੀ ਕੈੜੀ ਧੁੱਪ ਆ, ਬੱਦਲਵਾਈ ਵੀ ਹੋ ਜਾਂਦੀ ਇੱਕੋ ਲਖਤ ਹਨਾ। ਇੰਨੀ ਵਧੀਆ ਸੌਂ ਜੀ ਕਰ ਲੈਂਦਾ ਰੱਬ। ਮੰਮੀ ਉੱਧਰ ਹਟੀ ਗਈ ਮੇਰੀ ਕੱਖ ਪਾ ਕੇ, ਤੇ ਹੁਣ ਇੱਧਰ ਮੈਂ ਸਾਰਾ ਕੰਮ ਆਪਦਾ ਇਹਦਾ ਨਿਬੇੜ ਲਿਆ ਜੀ। ਦੇਖੋ, ਵੈਸੇ ਹੁਣ ਮੌਸਮ ਦਾ ਗਰਮ ਬਹੁਤ ਹੁੰਦੇ ਨੇ ਜੀ, ਮੈਂ ਤਾਂ ਚਿਮਟੇ ਨਾਲ ਹੀ ਚੱਕ ਲੈਂਦੀ ਹਾਂ ਉਹਨਾਂ ਨੂੰ। ਲਓ ਜੀ, ਆਪਣੇ ਸੈਂਡਵਿਚ ਆ ਲਾਸਟ ਨੇ ਦੋ ਬਣ ਗਏ। ਲਓ ਜੀ, ਮਸ਼ੀਨ ਲੱਗ ਗਈ ਆਪਣੀ। ਐਂ ਕਰਕੇ ਕੱਟੇ ਜਾਂਦੇ ਨੇ।
ਨਾ ਫਿਰ ਗਲਾਸਾਂ ਦਾ ਸਬਰ ਜਾ ਜਾਂਦਾ ਵੀ ਵਾਧੂ ਡਿੱਬ ਰਹੀ ਜੇ।
ਅੱਗੇ ਬਸ ਲਾਸਟ ਨੇ, ਹੁਣ ਬਣ ਜਾਣਗੇ ਤੇ ਬਸ ਉਹਨਾਂ ਨੂੰ ਮੈਂ ਕੱਢ ਲੂੰਗੀ ਤੇ ਬਾਕੀ ਆਪਣੇ ਸਾਰਿਆਂ ਨੇ ਖਾ ਲਏ ਨੇ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਚਲੋ ਠੀਕ ਹੈ ਜੀ।